ਕਰਮ ਨਾਲ ਕਾਮਨਾ ਜੁੜ ਜਾਏ, ਕਰਮ ਧੰਦਾ। ਕਰਮ ਨਾਲ ਭਾਵਨਾ ਜੁੜ ਜਾਏ, ਸ਼ੁਕਰਾਨਾ ਜੁੜ ਜਾਏ, ਕਰਮ ਧਰਮ। ਹਰ ਧਾਰਮਿਕ ਕਰਮ ਧਾਰਮਿਕ ਕਰਮ ਨਹੀਂ ਹੁੰਦਾ। ਹੋ ਸਕਦਾ ਹੈ ਕੋਈ ਦੁਕਾਨ ਤੇ ਬੈਠਾ ਹੈ, ਉਹਦਾ ਬੈਠਣਾ ਧਰਮ ਹੋਵੇ। ਹੋ ਸਕਦਾ ਹੈ ਕੋਈ ਗੁਰਦੁਆਰੇ ਬੈਠਾ ਹੋਵੇ, ਇਹਦਾ ਬੈਠਣਾ ਧੰਦਾ ਹੋਵੇ। ਆਪ ਸਾਰੇ ਸਿਆਣੇ ਹੋ। ਜਿਸ ਵੀ ਕਰਮ ਨਾਲ ਕਾਮਨਾ ਜੋੜ ਦਈਏ, ਸਵਾਲ ਨਹੀਂ ਪੈਦਾ ਹੁੰਦਾ ਮਨੁੱਖ ਕੀ ਕਰਮ ਕਰ ਰਿਹਾ ਹੈ, ਉਹ ਕਰਮ ਧੰਦਾ ਹੈ। ਜਿਸ ਵੀ ਕਰਮ ਦੇ ਨਾਲ ਭਾਵਨਾ ਜੋੜ ਲਈਏ, ਉਹ ਕਰਮ ਧੰਦਾ ਧਰਮ ਹੈ। ਰਵਿਦਾਸ ਭਾਵੇਂ ਜੁੱਤੀਆਂ ਗੰਢ ਰਿਹਾ ਹੈ, ਧੰਦਾ ਹੈ, ਪਰ ਇਹ ਧੰਦਾ ਵੀ ਉਸ ਦਾ ਧਰਮ ਹੈ। ਉਹ ਸੇਵਾ ਭਾਵ ਨਾਲ ਜੁੱਤੀਆਂ ਗੰਢ ਰਿਹਾ। ਪ੍ਰਭੂ, ਤੂੰ ਮੇਰੀ ਉਪਜੀਵਿਕਾ ਦੇ ਵਸੀਲਾ ਬਣਾਇਆ, ਇਹ ਸਭ ਤੇਰੇ ਰੂਪ ਨੇ, ਮੈਂ ਇਹਨਾਂ ਦੀਆਂ ਜੁੱਤੀਆਂ ਗੰਢਦਾ, ਇਹਨਾਂ ਦੀਆਂ ਸੇਵਾ ਕਰਦਾ, ਸ਼ੁਕਰਾਨਾ ਤੇਰਾ ਸ਼ੁਕਰ। ਕਿਸੇ ਦਾ ਧੰਦਾ ਵੀ ਧਰਮ ਹੁੰਦਾ ਹੈ। ਸ਼ੁਕਰਾਨਾ, ਧੰਨਵਾਦ, ਸਬਰ ਸੰਤੋਖ ਨਾਲ ਕਬੀਰ ਕਪੜਾ ਬੁਣਦੇ ਪਏ ਨੇ। ਹੇ ਪ੍ਰਭੂ, ਤੂੰ ਮੇਰੀ ਉਪਜੀਵਿਕਾ ਦਾ ਇਹ ਵਸੀਲਾ ਬਣਾਇਆ, ਤੇਰੀ ਉਮਤ, ਤੇਰੀ ਪਰਜਾ, ਮੈਂ ਇਹਨਾਂ ਲਈ ਕੱਪੜੇ ਬਣਾਉਂਦਾ, ਬੜੀ ਖੁਸ਼ੀ, ਮੈਂ ਇਹਨਾਂ ਦੇ ਤਨ ਢਕਦਾ, ਤੂੰ ਮੈਨੂੰ ਇਹ ਸੇਵਾ ਸੌਂਪੀ ਹੈ, ਤੇਰਾ ਧੰਨਵਾਦ। ਤੋ ਇਹ ਧੰਦਾ ਵੀ ਧਰਮ ਬਣ ਗਿਆ। ਤਕੜੀ ਤੋਲਣਾ ਵੀ ਗੁਰੂ ਨਾਨਕ ਦਾ ਧਰਮ ਹੀ ਸੀ, ਧਰਮ ਹੀ ਸੀ। ਕਈਆਂ ਦਾ ਮਾਲਾ ਫੇਰਨਾ ਵੀ ਧੰਦਾ ਹੀ ਹੁੰਦਾ, ਕੁਝ ਵੀ ਨਹੀਂ ਹੁੰਦਾ। ਇਤਨੀ ਮਾਲਾ ਫੇਰਾਂਗੇ ਸ਼ਾਇਦ ਕਾਮਨਾ ਪੂਰੀ ਹੋ ਜਾਏ। ਚਾਲੀ ਦਿਨ ਗੁਰਦੁਆਰੇ ਜਾਵਾਂਗੇ, ਸ਼ਾਇਦ ਕਾਮਨਾ ਪੂਰੀ ਹੋ ਜਾਏ। ਐਨੇ ਪਾਠ ਕਰਾਂਗੇ, ਸ਼ਾਇਦ ਕਾਮਨਾ ਪੂਰੀ ਹੋ ਜਾਏ। ਅਖੰਡ ਪਾਠ ਰਖਾਂਦੇ ਹਾਂ, ਸ਼ਾਇਦ ਕਾਮਨਾ ਪੂਰੀ ਹੋ ਜਾਏ। ਇਹ ਸਾਰੇ ਕਰਮ ਕਰਮ ਧੰਦਾ। ਹੁਣ ਮੈਂ ਫਿਰ ਦੁਹਰਾਵਾਂ, ਨੱਬੇ ਫੀਸਦੀ ਕਰਮ ਧਰਮ ਨਹੀਂ ਆਉਂਦਾ, ਕਰਮ ਧੰਦਾ ਹੁੰਦਾ ਹੈ। ਮੈਂ ਕੀਰਤਨ ਕਰ ਰਿਹਾ, ਸਿਰਫ ਇੱਕੋ ਹੀ ਮੇਰੀ ਕਾਮਨਾ ਹੈ, ਆਰਥਿਕ ਲਾਭ। ਇਹਦੇ ਨਾਲ ਮੇਰਾ ਆਪਣਾ ਮਨ ਜੁੜੇ, ਸੰਗਤਾਂ ਦਾ ਮਨ ਪ੍ਰਭੂ ਚਰਨਾਂ ਨਾਲ ਜੁੜੇ, ਪ੍ਰਭੂ ਦੀ ਖੁਸ਼ੀ ਮਿਲੇ। ਆਰਥਿਕ ਲੋੜਾਂ ਦੀ ਪੂਰਤੀ ਤੇ ਹੋਣੀ ਹੋਣੀ ਹੈ, ਪ੍ਰਭੂ ਨੇ ਸਭ ਨੂੰ ਰੋਟੀ ਤੇ ਦੇਣੀ ਹੈ। ਅਗਰ ਸਿਰਫ ਆਰਥਿਕ ਲੋੜਾਂ ਦੀ ਪੂਰਤੀ ਹੀ ਸਾਹਮਣੇ ਹੈ ਤਾਂ ਕੀਰਤਨ ਵੀ ਧੰਦਾ ਹੈ। ਸ਼ੁਕਰਾਨਾ ਧੰਨਵਾਦ ਨਾਲ ਭਰਿਆ ਹੋਇਆ ਹਿਰਦਾ ਹੈ, ਸੇਵਾ ਭਾਵ ਨਾਲ ਭਰਿਆ ਹੋਇਆ ਹਿਰਦਾ ਹੈ, ਤਾਂ ਤਕੜੀ ਤੋਲਣਾ ਵੀ ਧਰਮ ਹੈ, ਜੁੱਤੀਆਂ ਗੰਢਣਾ ਵੀ ਧਰਮ ਹੈ, ਕਪੜਾ ਬੁਣਨਾ ਵੀ ਧਰਮ ਹੈ, ਦੁਕਾਨ ਚਲਾਣੀ ਵੀ ਧਰਮ ਹੈ, ਰਾਜ ਪਾਠ ਕਰਨਾ ਵੀ ਧਰਮ ਹੈ। ਸਿੰਘਾਸਣ ਤੇ ਬੈਠ ਕੇ ਸਾਰਾ ਦਿਨ ਰਾਜ ਪਾਠ ਦਾ ਕੰਮ ਕਰਦਾ ਸੀ ਜਨਕ, ਪ੍ਰਭੂ ਤੂੰ ਮੇਰੀ ਸੇਵਾ ਲਾਈ ਹੈ।
ਤੂੰ ਮੇਰੀ ਜ਼ਿੰਦਗੀ ਦਾ ਵਸੀਲਾ ਇਹ ਬਣਾਇਆ ਹੈ। ਕਿਸੇ ਦੀ ਰਾਜਨੀਤੀ ਵੀ ਰਾਜਨੀਤੀ ਨਹੀਂ ਆਉਂਦੀ, ਸ਼ੁੱਧ ਧਰਮ ਆਉਂਦਾ ਹੈ। ਕਿਸੇ ਦਾ ਧਰਮ ਵੀ ਧਰਮ ਨਹੀਂ ਆਉਂਦਾ, ਕੋਰੀ ਰਾਜਨੀਤੀ ਆਉਂਦੀ, ਫੋਕੀ ਰਾਜਨੀਤੀ ਆਉਂਦੀ ਹੈ। ਨੱਬੇ ਫੀਸਦੀ ਜੋ ਪ੍ਰਬੰਧਕ ਗੁਰਦੁਆਰਿਆਂ ਦੀ ਸੇਵਾ ਕਰਦੇ ਨੇ, ਸੇਵਾ ਦੇ ਵਿੱਚ ਧਰਮ ਨਹੀਂ ਆਉਂਦਾ, ਰਾਜਨੀਤੀ ਆਉਂਦੀ। ਇਹ ਵੀ ਮੈਂ ਅਰਜ਼ ਕਰਦਾ। ਜਨਕ ਦੀ ਰਾਜਨੀਤੀ ਰਾਜਨੀਤੀ ਨਹੀਂ ਹੈ, ਧਰਮ ਹੈ। ਔਰ ਇਸੇ ਤਰ੍ਹਾਂ ਦੀ ਹੀ ਮਨੋਭਾਵਨਾ ਸੀ ਮਹਾਰਾਜਾ ਰਣਜੀਤ ਸਿੰਘ ਦੀ। ਮੁਖਤਸਰ ਮੈਂ ਅਰਜ਼ ਕਰਾਂ, ਬਹੁਤ ਸਾਰਿਆਂ ਦਾ ਧਰਮ ਧਰਮ ਨਹੀਂ ਹੈ, ਧੰਦਾ ਹੈ, ਧੰਦਾ। ਬਹੁਤ ਥੋੜੇ ਜਿਹਾਂ ਲੋਕਾਂ ਦਾ ਧੰਦਾ ਵੀ ਧੰਦਾ ਨਹੀਂ ਹੈ, ਧਰਮ ਹੈ। ਬਹੁਤ ਸਾਰਿਆਂ ਦਾ ਧਾਰਮਿਕ ਮੰਦਰਾਂ ਦੇ ਵਿੱਚ ਬੈਠਣਾ ਵੀ ਧੰਦਾ ਹੈ। ਕੁਝ ਗਿਣੇ ਮਿੱਟੇ ਮਨੁੱਖਾਂ ਦਾ ਬਾਜ਼ਾਰ ਦੇ ਵਿੱਚ ਬੈਠਣਾ ਵੀ ਧਰਮ ਹੈ। ਜਿਸ ਕਰਮ ਦੇ ਨਾਲ ਮੈਂ ਕਾਮਨਾ ਜੋੜ ਦਿੱਤੀ ਹੈ, ਹੁਣ ਕਰਮ ਚਾਹੇ ਕੁਝ ਵੀ ਹੈ, ਧੰਦਾ ਹੈ। ਜਿਸ ਵੀ ਕਰਮ ਨਾਲ ਮੈਂ ਭਾਵਨਾ ਜੋੜ ਦਿੱਤੀ ਹੈ, ਸ਼ੁਕਰਾਨਾ ਜੋੜ ਦਿੱਤਾ ਹੈ, ਧੰਨਵਾਦ ਜੋੜ ਦਿੱਤਾ ਹੈ, ਪ੍ਰਭੂ ਤੂੰ ਮੇਰੀ ਸੇਵਾ ਲਾਈ ਹੈ, ਉਹ ਕਰਮ ਧਰਮ ਹੈ। ਜਿਸ ਦਿਨ ਮਨੁੱਖ ਦਾ ਮਨ ਪ੍ਰਭਾਵਿਤ ਹੁੰਦਾ ਹੈ ਪ੍ਰਮਾਤਮਾ ਤੋਂ, ਤੇ ਇਹ ਕਦਮ ਚੱਲ ਪੈਂਦੇ ਨੇ ਗੁਰਦੁਆਰੇ ਦੀ ਤਰਫ, ਉਹ ਆਉਣਾ ਪ੍ਰਮਾਤਮਾ ਲਈ ਹੈ। ਹੁਕਮ ਤੇ ਮਨ ਨੇ ਕਰਨਾ ਹੈ ਨਾ ਤਨ ਨੂੰ। ਮਨ ਹੁਕਮ ਨਾ ਕਰੇ ਤਨ ਇੱਥੇ ਨਹੀਂ ਆ ਸਕਦਾ, ਮਨ ਹੁਕਮ ਨਾ ਕਰੇ ਤੇ ਤੁਸੀਂ ਉੱਠ ਵੀ ਨਹੀਂ ਸਕਦੇ। ਇਹ ਵੀ ਮੈਂ ਅਰਜ਼ ਕਰਦਾ। ਕਰਤਾ ਧਰਤਾ ਹੁਕਮਰਾਨ ਮਨ ਹੈ। ਜੋ ਕੁਛ ਕੀਆ ਸੋ ਮਨ ਕੀਆ, ਜੋ ਕੁਝ ਕਰਦਾ ਹੈ ਮਨ ਕਰਦਾ ਹੈ। ਮਨ ਦੀ ਕਰਨੀ, ਮਨ ਦੀ ਸੋਚਣੀ ਤਨ ਦੇ ਤਲ ਦੇ ਉੱਤੇ ਕਰਨੀ ਦੇ ਰੂਪ ਦੇ ਵਿੱਚ ਪ੍ਰਗਟ ਹੋ ਜਾਂਦੀ ਹੈ। ਉਹ ਕਰਨੀ ਮਨ ਦੀ ਸੋਚਣੀ ਚੋਂ ਨਿਕਲਦੀ ਹੈ, ਉਹ ਕ੍ਰਿਤ ਮਨ ਦੀ ਨੀਅਤ ਚੋਂ ਨਿਕਲਦੀ। ਕ੍ਰਿਤ ਆਪਣੇ ਆਪ ਦੇ ਵਿੱਚ ਕੁਝ ਵੀ ਨਹੀਂ, ਉਹਦੇ ਪਿੱਛੇ ਮੂਲ ਹੈ, ਬੀਜ ਹੈ ਮਨ ਦੀ ਸੋਚਣੀ। ਮਨ ਤੇ ਪ੍ਰਭਾਵ ਸੰਸਾਰ ਦਾ ਹੀ ਹੈ, ਕੋਈ ਨਿਰੰਕਾਰ ਦਾ ਨਹੀਂ। ਤੇ ਸੰਸਾਰ ਦੇ ਵਿੱਚ ਜੋ ਕੁਝ ਮੈਨੂੰ ਚਾਹੀਦਾ ਹੈ, ਮੈਨੂੰ ਆਪਣੀ ਸਮਰੱਥਾ ਨਾਲ ਨਹੀਂ ਮਿਲ ਸਕਦਾ, ਮੈਨੂੰ ਆਪਣੀ ਤਾਕਤ ਨਾਲ ਨਹੀਂ ਮਿਲ ਸਕਦਾ। ਸੰਸਾਰ ਦੇ ਵਿੱਚ ਜੋ ਜੋ ਕੁਝ ਵੀ ਮੈਨੂੰ ਚਾਹੀਦਾ ਹੈ, ਮੇਰੀ ਪਰਿਵਾਰ ਦੀ ਤਾਕਤ ਨਾਲ, ਮੇਰੀ ਯੋਗਤਾ ਨਾਲ ਮੈਨੂੰ ਨਹੀਂ ਮਿਲ ਸਕਦਾ। ਚਲੋ ਪਰਮਾਤਮਾ ਦੀ ਮਦਦ ਲਈਏ, ਗੁਰੂ ਦੀ ਮਦਦ ਲਈਏ। ਹੇ ਗੁਰੂ, ਤੂੰ ਸਿਰੇ ਚਾੜ੍ਹ ਇਸ ਕੰਮ ਨੂੰ। ਤਾਂ ਹੁਣ ਮਨ ਨੇ ਅਗਰ ਇਸੇ ਤਰੀਕੇ ਨਾਲ ਤਨ ਨੂੰ ਪ੍ਰੇਰਿਤ ਕਰਕੇ ਕਰਮ ਕਰਵਾਇਆ, ਇਹ ਕਰਮ ਧਰਮ ਨਹੀਂ ਹੈ, ਕਰਮ ਧੰਦਾ ਹੈ।
ਪ੍ਰਵਿਰਤੀ ਕਰਮਾਂ ਦੇ ਜੋ ਪ੍ਰਵਿਰਤ ਹੋਣਾ ਹੈ, ਗੁਰੂ ਰਾਮਦਾਸ ਜੀ ਮਹਾਰਾਜ ਨੇ ਇੱਥੇ ਦੱਸਿਆ ਹੈ, ਮਨ ਪ੍ਰਭਾਵਿਤ ਹੋ ਗਿਆ ਪ੍ਰਮਾਤਮਾ ਤੋਂ, ਕਿਉਂਕਿ ਅਧਿਆਤਮਕ ਮੰਡਲ ਦੀਆਂ ਇਹ ਚਾਰ ਸਟੇਜਾਂ ਬਿਆਨ ਕੀਤੀਆਂ ਨੇ, ਸੰਸਾਰ ਦੀਆਂ ਨਹੀਂ। ਮਨ ਤੇ ਪ੍ਰਭੂ ਦਾ ਪ੍ਰਭਾਵ ਪੈ ਗਿਆ ਸਤਸੰਗ ਦੇ ਵਿੱਚ ਕਰਦਿਆਂ ਆਉਂਦੇ ਆਉਂਦਿਆਂ। ਪਹਿਲੇ ਤੇ ਕਰਮ ਧੰਦਾ ਹੀ ਹੋਵੇਗਾ, ਲੇਕਿਨ ਕੀਰਤਨ ਸੁਣਦਿਆਂ ਸੁਣਦਿਆਂ, ਕਥਾ ਸੁਣਦਿਆਂ ਸੁਣਦਿਆਂ, ਪਾਠ ਕਰਦਿਆਂ ਕਰਦਿਆਂ, ਪ੍ਰਭੂ ਦੇ ਗੁਣਾਂ ਨੂੰ ਸੁਣਦਿਆਂ ਸੁਣਦਿਆਂ ਗੁਣਾਂ ਦਾ ਪ੍ਰਭਾਵ ਪੈ ਗਿਆ। ਹੁਣ ਉਹ ਜੋ ਕਰਮ ਕਰ ਰਿਹਾ ਹੈ, ਕਰਮਾਂ ਦੇ ਵਿੱਚ ਪ੍ਰਵਿਰਤ ਹੋਇਆ ਹੈ, ਇਹ ਕਰਮ ਧਰਮ ਹੈ, ਕਰਮ ਧਰਮ ਹੈ।